ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 10 ਚੇਤ ਸ਼ਹਿਨਸ਼ਾਹੀ ਸੰਮਤ 1 nanak Chand de Ghar Pind Sardari Chhamb. ਤਾਰਨਹਾਰ ਸ੍ਰੀ ਭਗਵਾਨ, ਦਾਤਾ ਦਾਤਾਰ ਵੱਡੀ ਵਡਿਆਈਆ। ਫੜ ਫੜ ਤਾਰੇ ਮੂਰਖ ਮੁਗਧ ਅਣਜਾਣ, ਸਿਰ ਆਪਣਾ ਹੱਥ ਟਿਕਾਈਆ। ਕਾਮੀ ਕ੍ਰੋਧੀ ਲੋਭੀ ਹੰਕਾਰੀ ਜੋ ਚਰਨੀ ਡਿੱਗੇ ਆਣ, ਤਿਸ ਦਾ ਲੇਖਾ ਦਏ ਚੁਕਾਈਆ। ਪ੍ਰੇਮ ਪਿਆਰ ਨਾਲ ਜੋ ਚਰਨ ਸਰਨ ਤੱਕੇ ਕਰ ਧਿਆਨ, ਧਿਆਨ ਆਪਣਾ ਵਿੱਚ ਟਿਕਾਈਆ। ਜਰਮ ਕਰਮ ਦਾ ਤੋੜ ਕੇ ਬੰਧਨ ਸਾਚੀ ਸਿੱਖਿਆ ਦੇ ਗਿਆਨ, ਆਤਮ ਪਰਮਾਤਮ ਦਏ ਸਮਝਾਈਆ। ਆਵਣ ਜਾਵਣ ਜਮ ਕੀ ਫਾਸੀ ਟੁੱਟ ਜਾਏ ਕਾਣ, ਰਾਏ ਧਰਮ ਨਾ ਦਏ ਸਜ਼ਾਈਆ। ਜੋ ਗੁਰਮੁਖ ਰੂਪ ਹੋ ਕੇ ਜਨ ਭਗਤ ਮਿਲੇ ਸ੍ਰੀ ਭਗਵਾਨ, ਤਿਸ ਦਾ ਕਰਮਾਂ ਦਾ ਭਾਗ ਆਪਣੀ ਝੋਲੀ ਪਾਈਆ। ਕੂੜੀ ਕਿਰਿਆ ਰਹਿਣ ਨਾ ਦੇਵੇ ਸ਼ੈਤਾਨ, ਕਲਯੁਗ ਰਹਿਣ ਅੰਧੇਰੀ ਸ਼ਾਮ ਸ਼ਾਮ ਹੋ ਕੇ ਦਏ ਗਵਾਈਆ। ਅੰਤਰ ਦਾ ਮਾਲਕ ਬਣ ਕੇ RAM ਰਮਈਆ ਰੌਣਕ ਦਏ ਵਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਫੜ ਫੜ ਬਾਹੋਂ ਪਾਰ ਲੰਘਾਈਆ। ਜਾਂਦੇ ਤਾਰੇ ਪਾਂਧੀ ਰਾਹੀ, ਚਾਰੇ ਖਾਣੀ ਵੱਜੀ ਵਧਾਈਆ। ਧੁਰ ਦਾ ਮਾਲਕ ਧੁਰ ਦਰਗਾਹੀ, ਬੇਪਰਵਾਹ ਫੇਰਾ ਪਾਈਆ। ਦੇਵਨਹਾਰ ਸੱਚੀ ਵਡਿਆਈ, ਪੂਰਬ ਜਨਮਾਂ ਲੇਖ ਚੁਕਾਈਆ। ਕਰਮ ਕਰਮ ਦੀ ਮੇਟਣ ਹਾਰ ਸ਼ਾਹੀ, ਕਰਮ ਕਰਮ ਦੀ ਮੇਟਣ ਹਾਰ ਸ਼ਾਹੀ, ਦੁਰਮਤ ਮੈਲ ਧਵਾਈਆ। ਨਾਲ ਦੇਵਣ ਆਇਆ ਗਵਾਹੀ, ਲੇਖਾ ਪਿਛਲਾ ਰਿਹਾ ਚੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬਖਸ਼ਣ ਹਾਰ ਸੱਚੀ ਸਰਨਾਈਆ। ਸਰਨਾਈ ਕਹੇ ਜੋ ਸਾਹਿਬ ਸੱਜਣ ਝੁਕਦਾ, ਸਰਨਗਤ ਇੱਕੋ ਓਟ ਰਖਾਈਆ। ਉਸ ਦਾ ਅਗਲਾ ਪੈਂਡਾ ਮੁੱਕਦਾ, ਮੰਜ਼ਲ ਅਵਰ ਨਾ ਕੋਏ ਜਣਾਈਆ। ਉਸ ਦਾ ਅਗਲਾ ਪੈਂਡਾ ਮੁੱਕਦਾ, ਮੰਜ਼ਲ ਅਵਰ ਨਾ ਕੋਈ ਜਣਾਈਆ। ਉਹ ਕਾਇਆ ਮਾਟੀ ਭਾਂਡਾ ਭੰਨ ਜਾਏ ਦੁੱਖ ਦਾ, ਆਤਮ ਪਰਮਾਤਮ ਵਿੱਚ ਸਮਾਈਆ। ਪਰਦਾ ਲਹਿ ਜਾਏ ਭਾਗ ਜਾਗੇ ਉਜਲ ਮੁਖ ਦਾ, ਚਾਰ ਕੁੰਟ ਹੋਏ ਰੁਸ਼ਨਾਈਆ। ਫਰਜ਼ੰਦ ਬਣ ਜਾਏ ਉਸ ਪ੍ਰਭੂ ਦੀ ਕੁੱਖ ਦਾ, ਜਿਸ ਦੀ ਇੱਕੋ ਜਣੇਂਦੀ ਮਾਈਆ। ਮਾਣ ਲੈ ਲਏ ਉਸ ਪੁੱਤ ਦਾ, ਜੋ ਪੁੱਤ ਗੋਬਿੰਦ ਲਿਆ ਬਣਾਈਆ। ਘਰ ਵੇਖ ਲਏ ਸਾਚੇ ਸੁੱਖ ਦਾ, ਜੋ ਸੁਖ ਸਾਗਰ ਪਰ ਰੂਪ ਸਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਭਗਤ ਸੁਹੇਲੇ ਉਹ ਗੋਦੀ ਚੁੱਕਦਾ, ਜਿਨ੍ਹਾਂ ਪਿੱਛੇ ਗੋਬਿੰਦ ਅੰਤ ਗੋਦਾਵਰੀ ਕੰਢੇ ਬਹਿ ਕੇ ਸੁਗੰਧ ਖਾਈਆ। ਇੱਕ ਦਿਨ ਗੋਬਿੰਦ ਆਇਆ ਸੱਚਾ ਆਨੰਦ, ਪ੍ਰੇਮ ਵਿੱਚ ਆਸਣ ਲਾਈਆ। ਪੁਰਖ ਅਕਾਲ ਵੇਖਿਆ ਸੰਗ ਪ੍ਰਕਾਸ਼ ਬੇਪਰਵਾਹੀਆ।
ਖੁਸ਼ੀ ਵਿੱਚ ਮੰਗ ਲਈ ਮੰਗ, ਆਪਣੀ ਝੋਲੀ ਡਾਹੀਆ। ਹੇ ਪ੍ਰਭੂ, ਹੇ ਪ੍ਰਭੂ, ਜੇ ਦਿੰਦਿਆਂ ਨਾ ਹੋਵੇਂ ਤੰਗ, ਆਪਣੀ ਆਸ਼ਾ ਦਿਆਂ ਸਮਝਾਈਆ। ਮੈਂ ਸ੍ਰਿਸ਼ਟੀ ਵੇਖ ਕੇ ਤੇਰੀ ਬਹੁ ਰੰਗ, ਜੋ ਦੀਨਾਂ ਮਜ਼ਹਬਾਂ ਵਿੱਚ ਵੰਡ ਵੰਡਾਈਆ। ਆਪਣੇ ਵਿਛੋੜੇ ਦੀ ਖੜੀ ਕਰਕੇ ਕੰਧ, ਮਾਟੀ ਪੁਤਲੇ ਰਿਹਾ ਨਚਾਈਆ। ਆਪਣੇ ਵਿਛੋੜੇ ਦੀ ਵਿੱਚ ਖੜੀ ਕਰਕੇ ਕੰਧ, ਮਾਟੀ ਪੁਤਲੇ ਰਿਹਾ ਨਚਾਈਆ। ਤੇਰਾ ਕੋਈ ਨਹੀਂ ਗਾਉਂਦਾ ਛੰਦ, ਤੇਰੇ ਮਿਲਣ ਦੀ ਆਸ ਨਾ ਕਿਸੇ ਰਖਾਈਆ। ਪਰ ਮੈਨੂੰ ਤੇਰੇ ਬਿਨਾਂ ਨਹੀਂ ਪੈਂਦੀ ਠੰਡ, ਪਰ ਮੈਨੂੰ ਤੇਰੇ ਬਿਨਾਂ ਨਹੀਂ ਪੈਂਦੀ ਠੰਡ, ਪਤਾ ਨਹੀਂ ਸ੍ਰਿਸ਼ਟੀ ਤੈਨੂੰ ਭੁੱਲ ਕੇ ਆਪਣਾ ਕਿਵੇਂ ਝੱਟ ਲੰਘਾਈਆ। ਪੁਰਖ ਅਕਾਲ ਕਿਹਾ, ਇਹ ਮੇਰਾ ਵੱਖਰਾ ਢੰਗ, ਤਰ੍ਹਾਂ ਤਰੀਕੇ ਨਾਲ ਰਿਹਾ ਸਾਰੇ ਚਲਾਈਆ। ਗੋਬਿੰਦ ਕਿਹਾ, ਭਾਵੇਂ ਇਹ ਖੇਲ ਮੇਰਾ ਨਿਸੰਗ, ਨਿਰੰਕਾਰ ਹੋ ਕੇ ਰਿਹਾ ਵਿਖਾਈਆ, ਪਰ ਮੈਂ ਜ਼ਰੂਰ ਮੰਗਣੀ ਇੱਕ ਮੰਗ, ਮੰਗਤ ਹੋ ਕੇ ਝੋਲੀ ਡਾਹੀਆ। ਮੈਂ ਤੇਰੇ ਭਗਤਾਂ ਨੂੰ ਮਿਲਾਉਣਾ ਤੇਰੇ ਸੰਗ, ਵਿਚੋਲਾ ਹੋ ਕੇ ਵਿਛੋੜਾ ਦੇਣਾ ਕਟਾਈਆ। ਉਧਰੋਂ ਰੋ ਪਈ ਗੋਦਾਵਰੀ ਗੰਗ, ਨੇਤਰ ਨੈਣਾ ਨੀਰ ਵਹਾਈਆ। ਉਧਰ ਰੋ ਪਈ ਗੋਦਾਵਰੀ ਗੰਗ, ਨੇਤਰ ਨੈਣਾ ਨੀਰ ਵਹਾਈਆ। ਗੋਬਿੰਦ ਨੇ ਕਿਹਾ, ਥੋੜੀ ਆ ਅੱਗੇ ਲੰਘ, ਤੈਨੂੰ ਦਿਆਂ ਸਮਝਾਈਆ। ਤੂੰ ਦੇ ਨਹੀਂ ਸਕਦੀ ਉਹ ਆਨੰਦ, ਜਿਹੜਾ ਆਨੰਦ ਗੁਰਮੁਖ ਰਹੇ ਭਾਈਆ। ਉੱਠ ਵੇਖ ਤੈਨੂੰ ਦਇਆ ਸਿੰਘ ਵਰਗੇ ਵਿਖਾਵਾਂ ਚੰਦ, ਜਿਨ੍ਹਾਂ ਦੇ ਅੰਦਰ ਮੇਰਾ ਚੰਦ ਡਲਕ ਰਿਹਾ ਲਗਾਈਆ। ਗੋਦਾਵਰੀ ਨੂੰ ਉਸੇ ਵੇਲੇ ਪੈ ਗਈ ਠੰਡ, ਨਿਉ ਨਿਉ ਚਰਨਾਂ ਉੱਤੇ ਸੀਸ ਟਿਕਾਈਆ। ਗੋਬਿੰਦ, ਜਿਸ ਵੇਲੇ ਆਪਣੇ ਹੁਕਮ ਦੀ ਮੈਨੂੰ ਭੇਜੀ ਗੰਢ, ਦੁਬਾਰੇ ਭਗਤਾਂ ਦੇ ਆਵਾਂ ਚਾਈਂ ਚਾਈਆਂ। ਗੋਬਿੰਦ ਕਿਹਾ, ਬਸ ਮੁਖ ਕਰ ਬੰਦ, ਅੱਗੇ ਆਵਾਜ਼ ਨਾ ਕੋਈ ਸੁਣਾਈਆ। ਜਿਸ ਵੇਲੇ ਪੁਰਖ ਅਕਾਲ ਮੇਰੇ ਨਾਲ ਮਿਲ ਕੇ ਆਪਣੀ ਨੂੰ ਲਾਇਆ ਅੰਗ, ਉਸ ਵੇਲੇ ਤੈਨੂੰ ਆਪੇ ਲਏ ਮਿਲਾਈਆ। ਗੋਦਾਵਰੀ ਕਿਹਾ, ਕੀ ਉਹ ਦੀਨ ਦਿਆਲ? ਗੋਬਿੰਦ ਕਿਹਾ, ਨਹੀਂ ਉਹ ਬਖਸ਼ੰਦ, ਬਖਸ਼ਿਸ਼ ਕਰਕੇ ਜਿਸ ਨੂੰ ਚਾਹੇ ਪਾਰ ਲੰਘਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਵਣ ਆਇਆ ਉਹ ਆਨੰਦ, ਜਿਸ ਆਨੰਦ ਦੀ ਮੰਗ ਸਾਰੇ ਗਏ ਕਰਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।